ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਸ਼ਹਿਰ ਗੁਰਦਾਸਪੁਰ, ਜ਼ਿਲ੍ਹਾ ਵੀ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ, ਹਰਦੋ ਛੰਨੀਆਂ ਰੋਡ ਤੇ ਬਾਈ ਉਹਨਾਂ ਦਾ ਫਾਰਮ ਆ। ਵਪਾਰ ਦਾ ਕੰਮ ਆ, ਟੌਪ ਦੇ ਪਸ਼ੂ ਲਿਆਉਂਦੇ। ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਪੂਰੇ ਟੌਪ ਦੀਆਂ, ਚੰਗੇ ਰਿਕਾਰਡ ਵਾਲੀਆਂ। ਬਾਕੀ ਵੀਰ ਜੀ ਹੁਣਾਂ ਕੋਲ ਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰੇ, ਠੀਕ ਠਾਕ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ ਵਧੀਆ ਜੀ। ਆਪਣਾ ਭਾਈ ਪਹਿਲਾਂ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜੀ।
ਠੀਕ ਹੈ ਜੀ।
ਪਿੰਡ ਮੇਰਾ ਹਯਾਤ ਨਗਰ ਆ।
ਠੀਕ ਹੈ ਜੀ।
ਹਰਦੋ ਛੰਨੀਆਂ ਰੋਡ।
ਹਾਂਜੀ।
Near bypass.
ਠੀਕ ਹੈ ਜੀ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਹਾਂਜੀ।
ਵਹਿੜਾਂ ਆ ਗਈਆਂ ਅੱਜ ਆਪਣੇ ਕੋਲ ਤਿੰਨ?
ਵਹਿੜਾਂ ਤਿੰਨ ਆਈਆਂ ਜੀ।
ਚੰਗੇ ਰਿਕਾਰਡ ਵਾਲੀਆਂ ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀਆਂ, 20 ਪਲੱਸ ਵਾਲੀਆਂ।
ਇਹ ਸੂਈ ਹੈ?
ਕੱਲ੍ਹ ਸੂਈ ਆ ਜੀ।
ਠੀਕ ਹੈ ਜੀ।
ਕੱਲ੍ਹ ਸਵੇਰੇ ਸੂਈ ਆ ਕੋਈ 10-11 ਵਜੇ ਨਾਲ।
ਠੀਕ ਹੈ।
ਮਗਰ ਵੱਛਾ।
ਵੇਖੋ ਵੀਰੇ, ਖੁੱਲ੍ਹੇ ਲੇਵੇ ਦੀਆਂ ਨਾ ਵੀਰੇ?
ਹਾਂਜੀ।
ਜਰਸੀ।
ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਕੋਈ ਗੱਲ ਹੀ ਨਹੀਂ।
ਥਣ ਬੜਾ ਵਧੀਆ ਲੱਗਾ ਕਰਮਾਂ।
ਹਾਂਜੀ, ਹਾਂਜੀ।
ਵੇਖੋ ਜੀ, ਖੋਲ੍ਹ ਕੇ ਤੋਰ ਦਿਓ।
ਮਗਰ ਵੱਛਾ।
ਵੇਖੋ ਵੀਰੇ, ਫੁੱਲ ਰਾਜੀ ਆ ਕਰਮ ਵਾਲੀ।
ਦੂਜਾ।
ਠੀਕ ਹੈ ਜੀ। ਚੰਗੀ ਬਰੀਡ ਵਾਲੀ ਵਹਿੜ ਆ ਜੀ ਵੀਰੇ। ਦੁੱਧ ਦੱਧ ਵੀ ਚੰਗਾ ਚਵਾਈ ਜਾਊ ਨਾ ਬਾਈ ਜੀ?
ਦੁੱਧ 20 ਪਲੱਸ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ।
ਦੁੱਧ ਅਗਲੇ ਦੀ ਸੇਵਾ ਤੇ ਆ ਹੁਣ।
ਬਿਲਕੁਲ ਵੀਰੇ, ਬਿਲਕੁਲ।
ਅਜੇ ਤੇ ਕੱਲ੍ਹ ਸੂਈ ਆ, ਲੱਪੇ ਲੁੱਪੇ ਚ ਆ ਜੀ।
ਹਾਂਜੀ, ਦੁੱਧ ਸੇਵਾ ਦਾ।
ਹਾਂ, ਦੋ ਚਵਾਈਆਂ ਹੋ ਗਈਆਂ।
ਠੀਕ ਹੈ ਜੀ। ਵੇਖੋ ਵੀਰ ਜੀ, ਫੁੱਲ ਬਰੀਡ ਆ ਵਹਿੜ ਤੇ, ਕੋਈ ਜਰਸੀ ਲਾ ਲੇ ਮੇਰਾ ਭਰਾ ਜਿਹਨੂੰ ਹਨਾ।
ਮਗਰ ਵੱਛਾ।
ਠੀਕ ਹੈ ਜੀ, ਮਗਰ ਵੱਛਾ ਆ ਗਿਆ। ਬਾਕੀ ਪੂਰੇ ਟੌਪ ਦੀਆਂ ਗਾਵਾਂ ਬਾਈ ਹੁਣਾਂ ਕੋਲ।
ਦੇਖੋ।
ਸਹੀ ਗੱਲ ਹੈ ਜੀ। ਹਾਂ, ਸੀਲ ਠੰਡੀ ਕਰਮਾਂ ਵਾਲੀ, ਜਿੱਦਾਂ ਮਰਜ਼ੀ ਬਹਿ ਕੇ ਚੋਂਦੇ ਰਹੋ।
ਫੁੱਲ ਕੱਦ ਆ, ਫੁੱਲ, ਫੁੱਲ।
ਹਾਂਜੀ, ਹਾਂਜੀ, ਫੁੱਲ, ਫੁੱਲ ਜੀ, ਫੁੱਲ।
ਜਰਸੀ ਲਾ ਲੇ ਭਾਵੇਂ ਕੋਈ ਕ੍ਰਾਸ ਚ ਲਾ ਲੇ।
ਲਹੂ ਵਾਲੀ ਆ ਗਈ ਵੱਛੀ, ਹਨਾ?
ਮਹੀਂ ਵਰਗਾ ਹੋਏਗਾ ਇਹਦਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਫਿਰ ਬਾਈ ਜੀ ਰੇਟ ਦਾ?
ਰੇਟ ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣਾ।
ਰੇਟ ਤੇ ਬਾਹਰ ਤੇ ਲੋਕੀ ਬੜਾ ਬੜਾ ਮੰਗਦੇ ਆ।
ਹਾਂਜੀ।
ਪਰ ਸਾਡਾ ਮੁੱਲ ਹਿਸਾਬ ਦਾ ਜੀ।
ਠੀਕ ਹੈ ਜੀ।
ਮੁੱਲ 55, 50 ਦੀ ਦੇ ਦਾਂਗੇ।
50 ਦੀ?
ਹਾਂਜੀ।
ਕਰ ਦਈਏ ਮਾਣ ਤਾਣ।
ਮੈਂ ਤੇ ਬਿਲਕੁਲ ਹੀ ਕਰਤਾ ਤੇ 5000।
ਚਲੋ ਕੋਈ ਨਹੀਂ, ਬਾਕੀ ਕੋਈ ਭੈਣ ਭਰਾ ਫੋਨ ਲਾਏ ਹਨਾ, ਮੌਕੇ ਤੇ ਕਰ ਦਿਓ, ਛੋਟ ਛਾਟ ਕਰ ਦਿਓ।
ਲਾਏ ਤੇ ਜ਼ਰੂਰ ਮਾਣ ਕਰਾਂਗੇ।
ਚਲੋ ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਵੱਡੀ ਵਹਿੜ ਆ, ਫੁੱਲ ਬਰੀਡ ਵਾਲੀ, ਚੰਗੇ ਹਨਾ ਦੁੱਧ ਦਾ ਰਿਕਾਰਡ ਆ। ਬਾਕੀ ਵੀਰ ਜੀ ਸੇਵਾ।
ਥੱਲੇ ਤੁਸੀਂ ਜਿੱਦਾਂ ਮਰਜ਼ੀ ਬੈਠੋ ਜੀ।
ਠੀਕ ਹੈ।
ਕੋਈ ਪਰਵਾਹ ਹੀ ਨਹੀਂ।
ਹਾਂਜੀ, ਹਾਂਜੀ, ਬਿਲਕੁਲ ਵੀਰੇ। ਨਸਲਾਂ ਫਿਰ ਨਸਲਾਂ।
ਹਾਂਜੀ, ਹਾਂਜੀ।
ਫੁੱਲ ਵੱਡੀ ਵਹਿੜ ਆ, ਚੰਗੇ ਕੱਦ ਕਾਠ ਦੀ। ਗਾੜੀ ਹੈਗੀ HF।
ਗਾੜੀ HF ਆ ਗਈ ਜੀ 20 ਪਲੱਸ ਵਾਲੀ। ਇਹ ਵੀ ਕੱਲ੍ਹ ਦੀ ਸੂਈ ਆ।
ਠੀਕ ਹੈ ਜੀ।
ਮਗਰ ਵੱਛੀ ਜੀ ਇਹਦੇ, ਪਿਓਰ HF ਵੱਛੀ।
ਵੱਛੀ ਬੜੀ ਵਧੀਆ ਨਾ ਵੀਰੇ ਬਰੀਡ ਦੀ। ਠੀਕ ਹੈ ਜੀ।
ਇਹਦੇ ਵੀ ਥੱਲੇ ਜਿੱਦਾਂ ਮਰਜ਼ੀ ਬਹਿ ਜਾਓ ਕਰਮ ਵਾਲੀ ਦੇ।
ਇਹ ਵੀ ਠੰਡੀ ਤੇ।
ਇਹਨੇ ਨਹੀਂ ਕੱਖ ਵੀ ਕਹਿਣਾ। ਵੇਖੋ।
ਸਹੀ ਗੱਲ ਆ। ਥਣ ਥੁਣ ਇਹਨੂੰ ਵੀ ਬੜਾ ਵਧੀਆ
ਥਣ ਵਧੀਆ ਲੱਗਾ ਜੀ।
ਵੇਖੋ ਵੀਰ ਜੀ, ਵਹਿੜ ਫੁੱਲ ਬਰੀਡ ਦੀ ਆ, ਚੰਗੇ ਹਨਾ ਰੰਗ ਬਾਜ਼ ਜਿਹਨੂੰ
ਅਜੇ ਚਲੋ ਲੱਪੇ ਲੁੱਪੇ ਚ ਆ, ਕੱਲ੍ਹ ਦੀ ਸੂਈ ਆ।
ਵੇਖੋ ਵੀਰੇ ਥਣ।
ਬਾਕੀ ਜੇਰ ਜੂਰ ਪੈ ਗਈ ਆ, ਵੀਡੀਓ ਆਪਣੇ ਕੋਲ ਹੈਗੀ ਜੇਰ ਦੀ।
ਠੀਕ ਹੈ ਜੀ।
ਕਹੇਗਾ ਤੇ ਪਾ ਦਾਂਗੇ।
ਬਾਕੀ ਕੋਈ ਭੈਣ ਭਰਾ ਇੱਥੇ ਆਏ, ਆਪਣੀ ਤਸੱਲੀ ਕਰਕੇ ਖੜੇ ਹਨਾ ਵੀਰੇ?
ਤਸੱਲੀ ਕਰਕੇ, ਚੋ ਕੇ, ਧਾਰਾਂ ਮਾਰ ਕੇ ਖੜੇ ਜੀ।
ਹਾਂਜੀ, ਆਨਲਾਈਨ ਵੀਰ ਹੋਣਾਂ ਦੀ ਗਾਰੰਟੀ ਹੋਊਗੀ।
ਬਿਲਕੁਲ ਗਾਰੰਟੀ ਜੀ।
ਬਾਕੀ ਵੀਰ ਜੀ ਵਹਿੜ ਇਹ ਵੀ ਕਰਮ ਵਾਲੀ ਚੰਗੀ ਆ, ਇਹ ਵੀ ਚੰਗਾ ਦੁੱਧ ਦੱਧ ਚਵਾਈ ਜਾਊਗੀ।
ਐ ਦੋ ਵੱਛੀਆਂ ਜਾਣੀਆਂ ਵੀਰ ਜੀ ਇਹਦੇ ਗਿਫਟ ਕਰ।
ਜੀ, ਮਗਰ ਪਿਓਰ ਦੀ ਵੱਛੀ ਵੇਖੋ।
ਸਹੀ ਗੱਲ। ਵੱਛੀ ਬੜੀ ਵਧੀਆ।
ਬਹੁਤ ਵਧੀਆ ਟੀਕਾ ਲੱਗਾ।
ਟੀਕਾ ਸੀਮਨ ਕਿਆ ਨੇ ਚੰਗਾ ਲਵਾਇਆ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਵੀਰ ਜੀ ਵਗੈਰਾ ਠੰਡੀ ਸੀਲ।
ਜਿੱਦਾਂ ਮਰਜ਼ੀ।
ਵੇਖੋ ਨਾੜਾਂ ਨੂੜਾਂ ਚੱਡੇ ਦੀ। ਇਹਦਾ ਫਿਰ ਰੇਟ ਵੀਰ ਜੀ?
ਇਹਦਾ ਰੇਟ 50 ਆ, 45,000 ਦੀ ਦੇ ਦਾਂਗੇ, ਹਾਂ ਨਾ।
45,000 ਦੀ?
45,000।
ਚਲੋ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ।
ਚਲੋ ਕਰ ਦਾਂਗੇ ਮਾਣ, ਜ਼ਰੂਰ ਕਰਾਂਗੇ ਜੀ ਮਾਣ।
ਚਲੋ ਠੀਕ ਹੈ, ਕੋਈ ਫੋਨ ਲਾਵੇ ਹਨਾ।
ਫੋਨ ਲਾਵੇ। ਹਾਂਜੀ। ਜਿੰਨਾ ਵੀ ਮਾਣ ਹੋ ਸਕਦਾ ਜ਼ਰੂਰ ਕਰਾਂਗੇ ਜੀ।
ਚਲੋ ਠੀਕ ਹੈ ਜੀ। ਵੇਖੋ ਵੀਰ ਜੀ, ਫੁੱਲ ਬਰੀਡ ਵਾਲੀ।
ਵਾਲਾ ਹੋ ਜੇ।
ਹਾਂਜੀ, ਹਾਂਜੀ, ਹਾਂਜੀ।
ਮਾਣ ਜ਼ਰੂਰ ਕਰਾਂਗੇ ਜੀ।
ਫੁੱਲ ਬਰੀਡ ਵਾਲੀ ਵਹਿੜ ਆ ਵੀਰ ਜੀ, ਖੁੱਲੇ ਲੇਵੇ ਦੀਆਂ ਦੋਵੇਂ ਵਹਿੜਾਂ ਚੰਗੀਆਂ ਟੌਪ ਦੀਆਂ।
ਹਾਂਜੀ।
ਰਿਕਾਰਡ ਰਿਕੂਡ ਵੀ ਚੰਗਾ ਕਰਮਾਂ ਵਾਲੀਆਂ ਦੀਆਂ, ਬਾਕੀ ਬਰੀਡ ਬਰੂਡ ਵੀ ਫੁੱਲ ਆ। ਗਾੜੀ ਫੇਰ ਵੀਰ ਜੀ ਆ ਗਈ ਆਪਣੀ HF।
ਗਾੜੀ ਫੇਰ ਆ ਗਈ HF।
ਵੱਡੀ ਵਹਿੜ ਫੁੱਲ।
ਇਹ ਥੱਲੇ ਦੁੱਧ 7-8 ਕਿਲੋ ਆ।
ਵੇਖੋ ਵੀਰੇ। ਠੀਕ ਆ ਜੀ।
ਮਗਰ ਵੱਛੀ ਜੇ।
ਅੱਛਾ ਜੀ।
ਠੰਡੀ ਸੀਲ ਜੇ।
ਵੱਛੀ ਐਰ ਸ਼ਹਿਰ ਆ ਗਈ ਮਗਰ।
ਹਾਂਜੀ, ਐਰ ਸ਼ਹਿਰ ਦੀ ਵੱਛੀ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਗਾਈਂ ਦੇ।
ਦੁੱਧ ਇੱਕ ਵੀਰ ਜੀ ਪੱਕਾ ਹੈ ਨਾ 7
ਹਾਂ, 7-8 ਕਿਲੋ ਦੁੱਧ ਆ। ਇਹਨੂੰ ਨਾ ਦਿਲ ਨਹੀਂ ਥੋੜਾ ਲਾਇਆ ਵੱਛੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁਣ ਦਿਲ ਲਾ ਗਈ ਹੈ, ਪਹਿਲੇ ਓਪਰਾ ਪਨ ਜਿਹਾ ਬੜਾ ਕੀਤਾ।
ਠੀਕ ਹੈ ਜੀ।
ਇੱਕ ਪੱਠੇ ਪੁੱਠੇ ਵੀ ਤੁਹਾਨੂੰ ਪਤਾ ਸ਼ਾਰਟ ਬੜੀ।
ਬਿਲਕੁਲ ਵੀਰੇ, ਬਾਕੀ ਫੁੱਲ ਵੱਡੀ ਵਹਿੜ ਆ, ਚੰਗੇ ਰਿਕਾਰਡ ਵਾਲੀ।
ਵੱਛੀ ਬੜੀ ਪਿਆਰੀ ਜੀ।
ਹਾਂਜੀ, ਹਾਂਜੀ। ਐਰ ਸ਼ਹਿਰ ਦੀ ਵੱਛੀ ਆ ਗਈ ਨਾਲ। ਵੇਖੋ ਵੀਰ ਜੀ ਵਹਿੜ। ਖਾ ਪੀ ਕੇ ਚੰਗੀ ਬਣ ਜੂ ਨਾ ਹਲੇ।
ਮੈਂ ਕਿਹਾ ਸ਼ਾਮਾਂ ਨੂੰ ਵੀ ਚੰਗੀ ਬਣੂਗੀ।
ਠੀਕ ਹੈ ਜੀ। ਵੇਖੋ ਵੀਰੇ, ਫੁੱਲ ਵੱਡੀ ਵਹਿੜ ਆ। ਬਾਕੀ ਰੇਟ ਵੀਰ ਹੋਣਾਂ ਬਿਲਕੁਲ ਜਾਇਜ਼ ਕੀਤੇ, ਛੋਟੇ ਛੋਟੇ ਰੇਟ ਆ ਤੇ ਵਹਿੜਾਂ ਵੱਡੀਆਂ। ਵੇਖੋ ਜੀ।
ਇਹਦੇ ਵੀ ਥੱਲੇ ਜਿੱਦਾਂ ਮਰਜ਼ੀ ਬਹਿ ਜਾਓ ਕਰਮਾਂ ਵਾਲੀ ਦੇ।
ਸੀਲ ਠੰਡੀਆਂ ਨਾ ਵੀਰੇ।
ਆਪਾਂ ਡੰਗਰ ਸੀਲ ਹੀ ਹੁੰਦਾ ਜੀ ਸਾਰਾ ਹੀ, ਜਿੱਦਾਂ ਮਰਜ਼ੀ ਕੋਈ ਨਿਆਣਾ ਬਹਿ ਜੇ, ਸਿਆਣਾ ਬਹਿ ਜੇ।
ਠੀਕ ਹੈ।
ਜਿੱਦਾਂ ਮਰਜ਼ੀ ਕੋਈ ਕਰੇ।
ਸਹੀ ਗੱਲ ਆ ਵੀਰੇ, ਬਿਲਕੁਲ। ਕੋਈ ਭੈਣ ਚੋਏ, ਭਰਾ ਚੋਏ, ਨਿਆਣਾ
ਜਿਹੜਾ ਮਰਜ਼ੀ, ਮੈਂ ਕਿਹਾ ਭਾਵੇਂ ਇੱਥੋਂ ਦੀ ਬਾਲਟੀ ਰੱਖ ਲਓ, ਇਹਨੇ ਕੀ ਕਹਿਣਾ ਕਰਮਾਂ ਵਾਲੀ ਨੇ।
ਸਹੀ ਗੱਲ ਜੀ।
ਹਾਂਜੀ।
ਆਹ ਵਹਿੜ ਠੀਕ ਹੈ।
ਇਹਦਾ ਸੂਆ ਦੂਜਾ ਜੀ। ਠੀਕ ਹੈ ਜੀ।
ਦੂਜਾ ਸੂਆ।
ਮੁੱਲ ਇਹਦਾ 35,000 ਆ।
ਹਾਂਜੀ।
30,000 ਦੀ ਵੱਛੀ ਦਵਾਂਗੇ।
ਲਓ ਜੀ, 30,000 ਦੀ ਇਹ ਤੇ ਆਫਰ ਹੀ, ਅੱਜ ਆਫਰ ਹੀ ਆ, ਗਿਫਟ।
ਦੇਣੀ ਆ ਬਸ। ਹਾਂਜੀ।
30,000 ਦੀ ਵੱਡੀ ਵਹਿੜ HF, ਮਗਰ ਵੀ ਵੱਛੀ। ਫੇਰ ਤੇ ਵੀਰ ਜੀ ਹੋਰ ਕੋਈ
ਮਹਾਰਾਜ, ਇੰਨੇ ਦੀ ਕੋਈ ਤੋਕੜ ਨਹੀਂ ਦਿੰਦਾ ਅੱਜ ਦੇ ਸਮੇਂ 'ਚ।
ਭਾਜੀ ਮੈਂ ਕਹਿਣ ਡਿਆ ਵੱਛੀ ਕੋਈ ਸਾਂਭ ਲੇ ਨਾ, 1 ਸਾਲ ਦੀ ਹੋ ਗਈ ਤੇ 30,000 ਦੀ ਵੱਛੀ ਨਹੀਂ ਕਿਸੇ ਨੇ ਦੇਣੀ।
ਬਸ, ਬਸ।
ਐ ਵੀਰ ਹੋਣਾਂ ਬਿਲਕੁਲ ਛੋਟੇ ਛੋਟੇ ਰੇਟ ਕੀਤੇ ਆ, ਵੱਡੀਆਂ ਵਹਿੜਾਂ, ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਹਨਾ ਵੀਰ ਜੀ?
ਬਾਕੀ ਆਓ।
ਹਾਂਜੀ।
ਤੇ ਆਪਣੀ ਚੈੱਕ ਪਾਸ ਕਰੋ।
ਬਿਲਕੁਲ।
ਆਪਣੀ ਤਸੱਲੀ ਕਰੋ। ਜੇ ਆਨਲਾਈਨ ਵੀ ਕੋਈ ਮੰਗਾਂਦਾ, ਸਾਡੀ ਫੁੱਲ ਗਾਰੰਟੀ ਹੋਏਗੀ।
ਠੀਕ ਆ ਜੀ।
ਤੇ ਆਪਣਾ ਜਿੱਥੇ ਵੀ ਤੁਹਾਨੂੰ ਠੀਕ ਲੱਗਦਾ, ਜਿਹੜੀ ਵੀ ਲੱਗਦੀ, ਤੁਸੀਂ ਲੈ ਸਕਦੇ ਹੋ।
ਬਿਲਕੁਲ, ਬਿਲਕੁਲ ਵੀਰੇ। ਆਹ ਵੀਰ ਹੋਣਾਂ ਕੋਲ ਵਹਿੜਾਂ ਵਾ ਚੰਗੇ ਰਿਕਾਰਡ ਦੀਆਂ, ਜਰਸੀ ਆ ਗਈ, ਥਣ ਇਹਨੂੰ ਬੜਾ ਵਧੀਆ ਲੱਗਾ ਵੀਰ ਜੀ। ਵੇਖੋ ਵੀਰੇ ਥਣ ਲੱਗਾ। ਉਹ ਇਸ਼ਾ ਕਰਿਓ ਵੀਰ ਜੀ ਮਾੜਾ ਜਿਹਾ।
ਜਰਸੀ ਵੈੜ ਆ ਗਈ ਜੀ, ਦੇਖੋ ਜੀ, ਖੁੱਲੇ ਲੇਵੇ ਭਾਂਡੇ ਦੀਆਂ ਵੈੜਾਂ ਵਾ। ਇਹਦੇ ਥੱਲੇ ਵੀ ਕਰਮ ਵਾਲੀ ਥੱਲੇ ਪੰਡਾ ਹੀ ਡਾਈ ਫਿਰਨੀਆਂ, ਟੱਪ ਹੀ ਡਾਏ ਆ। ਬਾਕੀ ਵੀਰ ਜੀ ਆਪਣਾ
ਅਜੇ ਦੋ ਚੁਆਈਆਂ ਹੋ ਗਈਆਂ ਜੀ ਇਹਨਾਂ ਦੀ, ਦੋ ਦੋ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਦੋ ਚਵਾਈਆਂ ਹੋ ਗਈਆਂ ਨਾ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਹਰਦੋ ਛੰਨੀਆਂ ਰੋਡ, ਨਿਊ ਕਲੋਨੀ, ਹਯਾਤ ਨਗਰ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਗੁਲਸ਼ਨ ਮੇਰਾ ਨਾਂ ਹੈ।
ਠੀਕ ਹੈ ਜੀ।
ਤੇ ਫੋਨ ਨੰਬਰ ਆ ਗਿਆ ਉੱਤੇ ਡਿਸਪਲੇ ਤੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।